ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ SMZ News। ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ, ਕਿਸਾਨੀ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ ਵਰਿੰਦਰ ਜੀ ਦੇ ਨਾਲ। ਵਰਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਕਿਸਾਨੀ ਅੰਦੋਲਨ ਨੇ ਜਿਹੜਾ ਉਹ ਦਿਨੋ ਦਿਨ ਵਧਦਾ ਜਾ ਰਿਹਾ, ਹੋਰ ਤਿੱਖਾ ਹੁੰਦਾ ਜਾ ਰਿਹਾ। ਜਿਸ ਤਰ੍ਹਾਂ ਕਿ ਅੱਜ ਵੀ ਪੂਰੇ ਸ਼ਹਿਰ ਦੇ ਵਿੱਚ ਚੱਕਾ ਜਾਮ ਕੀਤਾ ਜਾ ਰਿਹਾ। ਤੁਹਾਨੂੰ ਕੀ ਲੱਗਦਾ ਹੈ, ਇਸ ਚੱਕੇ ਜਾਮ ਦੇ ਨਾਲ ਸਰਕਾਰ ਦੇ ਕੰਨ ਤੇ ਜੂੰ ਸਰਕੇਗੀ ਕਿ ਉਹ ਬਿੱਲ ਰੱਦ ਕਰੇਗੀ?
ਆਰਤੀ ਜੀ, ਗੱਲ ਇਦਾਂ ਹੈ ਕਿ 1947 ਵੇਲੇ ਦੇਸ਼ ਦੀ ਆਜ਼ਾਦੀ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਸੀ ਦੇਸ਼ ਭਗਤਾਂ ਵੱਲੋਂ, ਤੇ ਅੱਜ ਕਿਸਾਨੀ ਦੀ ਆਜ਼ਾਦੀ ਦੇ ਲਈ ਸੰਘਰਸ਼ ਕੀਤਾ ਜਾ ਰਿਹਾ ਹੈ, ਅੰਦੋਲਨ ਕੀਤਾ ਜਾ ਰਿਹਾ ਹੈ। ਜਿਸ ਮੁਲਕ ਦੇ ਵਿੱਚ ਜਮਹੂਰੀਅਤ ਹੋਵੇ, ਉੱਥੇ ਇਨਕਲਾਬੀ ਜਿਹੜੀ ਸੋਚ ਹੈ ਉਦੋਂ ਹੀ ਪੈਦਾ ਹੁੰਦੀ ਹੈ ਜਦੋਂ ਜਮਹੂਰੀਅਤ ਦਾ ਘਾਣ ਹੁੰਦਾ ਹੋਵੇ ਜਾਂ ਜਮਹੂਰੀਅਤ ਦੇ ਵਿੱਚ ਜਿਹੜੇ ਹੱਕ ਨੇ ਉਹ ਨਾ ਮਿਲਦੇ ਹੋਣ। ਪ੍ਰਦਰਸ਼ਨ ਕਰਨਾ ਇਹ ਕਿਸਾਨਾਂ ਦਾ ਜਮਹੂਰੀ ਹੱਕ ਹੈ। ਅਗਰ ਉਹਨਾਂ ਦੇ ਦੇਖੋ, ਇਸ ਵੇਲੇ ਜੋ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਕਿਸਾਨੀ ਦੇ ਹੱਕਾਂ ਦੇ ਉੱਤੇ ਸੰਨ੍ਹ ਲਾਈ ਜਾ ਰਹੀ ਹੈ। ਕਿਸਾਨੀ ਇਸ ਵੇਲੇ ਜਿਹੜੀ ਸਰਕਾਰ ਹੈ, ਉਹ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੀ ਹੈ, ਜੋ ਹਾਲਾਤ ਨੇ।
ਹਾਂਜੀ ਬਿਲਕੁਲ
ਸੋ ਇਹ ਮੁੱਦੇ ਨੂੰ ਲੈ ਕੇ ਇਨਕਲਾਬੀ ਸੋਚ ਪੈਦਾ ਹੋਣਾ ਸੁਭਾਵਿਕ ਹੈ। ਤੇ ਮੈਂ ਸਮਝਦਾ ਕਿ ਇਸ ਵੇਲੇ ਜੋ ਹਾਲਾਤ ਚੱਲ ਰਹੇ ਨੇ, ਉਹ ਪੂਰਾ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਆਲਮੀ ਪੱਧਰ ਤੇ ਇਸ ਵੇਲੇ ਸਭ ਲੋਕ ਜਿਹੜੇ ਨੇ, ਚਾਹੇ ਉਹ ਮਸ਼ਹੂਰ ਹਸਤੀਆਂ ਨੇ, ਵਿਦੇਸ਼ੀ ਹਸਤੀਆਂ ਨੇ, ਚਾਹੇ ਸਾਡੇ ਦੇਸ਼ ਦੇ ਅੰਦਰ ਨੇ, ਉਹ ਆਪਣੇ ਆਪਣੇ ਵਿਚਾਰ ਪ੍ਰਗਟ ਕਰ ਰਹੀਆਂ ਨੇ।
ਜੀ ਬਿਲਕੁਲ
ਜਿੱਦਾਂ ਇਹ ਸਿੰਗਰ ਇੱਕ ਰਿਹਾਨਾ ਨੇ ਆਪਣੇ ਵਿਚਾਰ ਪ੍ਰਗਟ ਕੀਤੇ ਕਿ ਅਸੀਂ ਇਸ ਬਾਰੇ ਕਿਉਂ ਗੱਲ ਨਹੀਂ ਕਰ ਰਹੇ, ਉਹਨੇ ਟਵੀਟ ਕੀਤਾ। ਉਹਦੇ ਟਵੀਟ ਤੋਂ ਪੂਰੀ ਪੂਰੀ ਤਰ੍ਹਾਂ ਖਲਬਲੀ ਜਿਹੜੀ ਆ ਮਚ ਗਈ, ਪੂਰੀ ਤਰ੍ਹਾਂ ਜਿਹੜੀ ਹੈਗੀ ਆ ਉਹ ਲੋਕਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ। ਉਹਦੇ ਟਵੀਟ ਦੇ ਕਰਕੇ ਬਹੁਤ ਸਾਰੇ ਜਿਹੜੀਆਂ ਸਾਡੀਆਂ ਫਿਲਮ ਸਟਾਰ ਨੇ, ਉਹਨਾਂ ਨੇ ਵੀ ਆਪਣੇ ਆਪਣੇ ਪਹਿਲਾਂ ਘੁੱਗੂ ਜੇ ਬਣ ਕੇ ਬੈਠੇ ਸੀ ਤੇ ਉਹ ਵੀ ਬੋਲਣੇ ਸ਼ੁਰੂ ਕਰਤੇ ਕਿ ਹਾਂ ਜੀ ਹਾਂ, ਆਪਣੇ ਆਪਣੇ ਵਿਚਾਰ, ਕਈ ਉਹਦੇ ਰਿਹਾਨਾ ਦੇ ਹੱਕ 'ਚ ਉਹਨਾਂ ਨੇ ਟਵੀਟ ਕੀਤਾ, ਕਈਆਂ ਨੇ ਖਿਲਾਫ ਟਵੀਟ ਕੀਤਾ। ਤੇ ਸਰਕਾਰ ਜਿਹੜੀ ਹੈ ਉਹ ਅੰਤਰਰਾਸ਼ਟਰੀ ਪੱਧਰ ਤੇ ਜੋ ਗੱਲਾਂ ਬਾਤਾਂ ਚੱਲ ਰਹੀਆਂ ਨੇ, ਸਾਡੇ ਦੇਸ਼ ਦੀ ਸਰਕਾਰ ਨੂੰ ਉਹਦੇ ਤੋਂ ਥੋੜਾ ਜਿਹਾ ਇਤਰਾਜ਼ ਹੈ, ਥੋੜਾ ਨਹੀਂ ਕਾਫੀ ਇਤਰਾਜ਼ ਹੈ। ਜਿਸ ਤਰੀਕੇ ਨਾਲ ਇੱਕ ਸਵੀਡਿਸ਼ ਜਿਹੜੀ ਹੈ ਕਲਾਈਮੇਟ ਐਕਟਿਵਿਸਟ ਗ੍ਰੇਟਾ ਥਨਬਰਗ ਜਿਹੜੀ ਹੈਗੀ ਹੈ, ਉਹ ਉਸ ਤੇ ਆਪਣਾ ਵਿਚਾਰ ਪ੍ਰਗਟ ਕੀਤੇ ਸੀਗੇ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ। ਉਸ ਨੂੰ ਲੈ ਕੇ ਦਿੱਲੀ ਪੁਲਿਸ ਨੇ ਮਤਲਬ ਕਹਿੰਦੀ ਹੈ ਵੀ ਅਸੀਂ ਟੂਲ ਕਿੱਟ ਨੂੰ ਲੈ ਕੇ ਅਸੀਂ ਉਹ FIR lodge ਕੀਤੀ ਇਨਡਾਇਰੈਕਟਲੀ, ਤੇ ਚਲੋ ਉਸ ਬੱਚੀ ਦੇ ਉੱਤੇ ਕੀਤੀ, ਇੱਕ 18 ਸਾਲ ਦੀ ਬੱਚੀ ਹੈ, ਕਲਾਈਮੇਟ ਐਕਟਿਵਿਸਟ ਹੈਗੀ ਹੈ, ਤੇ ਉਹਨੇ UNO ਦੇ ਵਿੱਚ ਵੀ ਦੇਖੋ ਕਿੰਨੇ ਆਪਣੇ ਉਹਦੇ ਵਿੱਚ ਪ੍ਰਚਾਰ ਕੀਤੇ ਆ, ਆਪਣੇ ਭਾਸ਼ਣ ਦਿੱਤੇ ਹੈਗੇ ਆ। ਤੇ ਜੇ ਉਸ ਨੇ ਗੱਲ ਕੀਤੀ ਹੈ ਤੇ ਕੀ ਮਾੜਾ ਕੀਤਾ? ਸਰਕਾਰਾਂ ਅੱਜ ਕਹਿ ਰਹੀਆਂ ਨੇ, ਸਾਡੇ ਦੇਸ਼ ਦੀ ਸਰਕਾਰ ਇਹ ਕਹਿ ਰਹੀ ਹੈ ਕਿ ਜਿਹੜੇ ਵਿਦੇਸ਼ੀ ਲੋਕ ਨੇ ਜਾਂ ਵਿਦੇਸ਼ੀ ਸਿਆਸਤਦਾਨ ਨੇ, ਉਹਨਾਂ ਨੂੰ ਸਾਡੇ ਦੇਸ਼ ਦੇ ਮਾਮਲੇ ਦੇ ਵਿੱਚ ਬੋਲਣ ਦੀ ਹੱਕ ਨਹੀਂ ਹੈ, ਉਹ ਨਹੀਂ ਬੋਲ ਸਕਦਾ, ਉਹ ਸਿਰਫ ਇੱਕ ਦਰਸ਼ਕ ਬਣ ਕੇ ਦੇਖਦੇ ਰਹਿਣ। ਪਰ ਜਦੋਂ ਅਸੀਂ ਬੋਲਦੇ ਹੈਗੇ ਆ, ਦੇਖੋ ਕਿਸੇ ਵੀ ਜਮਹੂਰੀ ਮੁਲਕ ਦੇ ਵਿੱਚ ਕੋਈ ਘਟਨਾ ਵਾਪਰਦੀ ਹੈ, ਕਿਤੇ ਆਪਣੇ ਸੰਨ੍ਹ ਲੱਗਦੀ ਹੈ ਜਮਹੂਰੀਅਤ ਨੂੰ ਜਾਂ ਕਿਤੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਕਿਤੇ ਨੁਕਸਾਨ ਹੁੰਦਾ, ਤੇ ਉਹਦਾ ਅਸਰ ਬਾਕੀ ਡੈਮੋਕ੍ਰੈਟਿਕ ਮੁਲਕਾਂ ਦੇ ਉੱਤੇ ਵੀ ਹੁੰਦਾ ਹੈ। ਸੋ ਗੱਲ ਕਹਿਣ ਦਾ ਭਾਵ ਇਹ ਹੈ, ਇਸ ਵੇਲੇ ਚਾਹੇ ਕੋਈ ਵੀ ਅੰਦੋਲਨ ਸਾਡੇ ਦੇਸ਼ ਦੇ ਵਿੱਚ, ਇਹ ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਇਸ ਨੂੰ ਲੈ ਕੇ ਪੂਰੇ ਦੁਨੀਆ ਦੇ ਵਿੱਚ ਜੋ ਆਪਣੇ ਮੁਖਾਲਫਤ ਹੋ ਰਹੀ ਹੈ, ਇੱਕ ਤਰ੍ਹਾਂ ਦੀ ਮੁਖਾਲਫਤ ਹੀ ਆਪਾਂ ਕਹਾਂਗੇ ਸਰਕਾਰ ਦੇ ਖਿਲਾਫ ਹੋ ਰਹੀ ਹੈ। ਤੇ ਉਹ ਸਰਕਾਰ ਨੂੰ ਚਾਹੀਦਾ ਇਹਨਾਂ ਸਭ ਚੀਜ਼ਾਂ ਨੂੰ ਦੇਖਦੇ ਹੋਏ ਕਿਸਾਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਸੋ ਇਸ ਨੂੰ ਧਿਆਨ 'ਚ ਰੱਖਦੇ ਹੋਏ ਦੇਖੋ ਗੱਲ ਇਹ ਹੈ ਕਿ ਕਿਸਾਨਾਂ ਨੇ ਅੱਜ ਚੱਕਾ ਜਾਮ ਵੀ ਜਿਹੜਾ ਹੈਗਾ 12 ਤੋਂ 3 ਵਜੇ ਤੱਕ ਦਾ ਹੈਗਾ, ਇਸ ਵੇਲੇ ਚੱਕਾ ਜਾਮ ਕੀਤਾ ਹੋਇਆ ਹੈ ਤਿੰਨ ਸੂਬਿਆਂ ਨੂੰ ਛੱਡ ਕੇ, ਦਿੱਲੀ, ਯੂਪੀ ਤੇ ਉੱਤਰਾਖੰਡ ਨੂੰ ਛੱਡ ਕੇ, ਕਿਉਂਕਿ ਯੂਪੀ 'ਚ ਕਹਿ ਰਹੇ ਕਿ ਪਹਿਲਾਂ ਹੀ ਜੋ ਪ੍ਰੋਟੈਸਟ ਚੱਲ ਰਹੇ ਆ, ਪਹਿਲਾਂ ਹੀ ਧਰਨੇ ਲੱਗੇ ਹੋਏ ਆ, ਪਹਿਲਾਂ ਹੀ ਰਸ਼ ਹੈ, ਟ੍ਰੈਫਿਕ ਦੀ ਸਮੱਸਿਆ ਹੈਗੀ ਹੈ। ਤੇ ਯੂਪੀ ਦੇ ਵਿੱਚ ਤੇ ਉੱਤਰਾਖੰਡ ਦੇ ਵਿੱਚ ਕਿਸਾਨ ਕਹਿ ਰਹੇ ਆ ਕਿ ਭਰੋਸੇਮੰਦ ਸੂਤਰਾਂ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਉੱਥੇ ਹਿੰਸਾ ਭੜਕਾਈ ਜਾ ਸਕਦੀ ਹੈ। ਤੇ ਇਸ ਕਰਕੇ ਦੂਜੇ ਗੱਲ ਇਹ ਹੈ ਕਿ ਗੰਨੇ ਦੀ ਕਟਾਈ ਤੇ ਮਿੱਲਾਂ ਤੱਕ ਗੰਨਾ ਪਹੁੰਚਾਉਣ ਦਾ ਸਮਾਂ ਵੀ ਹੈ, ਤੇ ਕਿਸਾਨਾਂ ਤੋਂ ਕਹਿੰਦੇ ਵੀ ਇੱਥੇ ਜਿਹੜਾ ਹੈਗਾ ਉਹ ਤਿੰਨ ਸੂਬਿਆਂ ਨੂੰ ਛੱਡ ਕੇ ਬਾਕੀ ਪੂਰੇ ਹਿੰਦੁਸਤਾਨ 'ਚ 12 ਤੋਂ ਲੈ ਕੇ 3 ਵਜੇ ਤੱਕ ਅੱਜ ਇਹ ਚੱਕਾ ਜਾਮ ਰਹੂਗਾ, ਜਿਹਦੇ 'ਚ ਐਂਬੂਲੈਂਸ, ਸਕੂਲ ਬੱਸਾਂ ਤੇ ਹੋਰ ਜਿਹੜੀਆਂ ਜ਼ਰੂਰੀ ਗੱਡੀਆਂ ਹੈਗੀਆਂ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਊਗੀ। ਤੇ ਜਦੋਂ ਧਰਨਾ ਖਤਮ ਹੋਊਗਾ ਤੇ ਹਾਰਨ ਮਾਰ ਕੇ ਇਹ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਨਗੇ।
ਵਿੰਦਰ ਜੀ, ਗੱਲ ਕਰੀਏ ਜਿਵੇਂ ਕਿ ਕਿਸਾਨ ਹਰ ਪਾਸੇ ਪ੍ਰੋਟੈਸਟ ਕਰ ਰਹੇ ਨੇ ਆਪਣੇ ਹੱਕਾਂ ਦੇ ਲਈ, ਉੱਥੇ ਹੀ ਦੇਖਿਆ ਜਾਵੇ ਤਾਂ ਆਪਣੇ ਬਿਹਾਰ ਦੀ ਜੇ ਗੱਲ ਕਰੀਏ, ਉੱਥੇ MSP ਹੈ ਨਹੀਂ, ਕੋਈ ਮੰਡੀਕਰਨ ਹੈ ਨਹੀਂ, ਤੇ ਕਿਸ ਤਰ੍ਹਾਂ ਤੁਸੀਂ ਇਸ ਚੀਜ਼ ਨੂੰ ਦੇਖਦੇ ਹੋ ਕਿ ਉੱਥੇ ਹਾਲਾਤ ਕੀ ਨੇ, ਕਿਸ ਤਰ੍ਹਾਂ ਦੇ ਨੇ, ਕੀ ਆਉਣ ਵਾਲੇ ਹਾਲਾਤ ਜਿਹੜੇ ਨੇ, ਮਤਲਬ ਜਿਵੇਂ ਪੈਦਾਵਾਰੀ ਹੁੰਦੀ ਹੈ ਫਸਲ ਦੀ, ਕਿਸ ਤਰ੍ਹਾਂ ਖਰੀਦਦਾਰੀ ਹੋ ਰਹੀ, ਕਿਸ ਤਰ੍ਹਾਂ ਸੇਲ ਪਰਚੇਜ਼, ਆਪਸੀ ਸੰਪਰਕ ਕਿਸ ਤਰ੍ਹਾਂ ਹੈ ਸੇਲਰ ਤੇ ਪਰਚੇਜ਼ਰ ਦਾ?
ਦੇਖੋ ਉੱਥੇ ਜੋ ਹਾਲਾਤ ਨੇ ਤੁਹਾਨੂੰ ਸਭ ਨੂੰ ਪਤਾ ਹੈ, ਬਿਹਾਰ ਦਾ ਜਿਹੜਾ ਕਿਸਾਨ ਹੈ, ਬਿਹਾਰ ਜਿਹੜਾ ਸੂਬਾ ਹੈ, ਇਹ ਹਿੰਦੁਸਤਾਨ ਦਾ ਸਭ ਤੋਂ ਗਰੀਬ ਸੂਬਿਆਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ।
ਬਿਲਕੁਲ।
ਕ੍ਰਾਈਮ ਕਿੰਨਾ ਉੱਥੇ, ਗੁਰਬਤ ਗਰੀਬੀ ਕਿੰਨੀ ਹੈ, ਕਿਸਾਨਾਂ ਦਾ ਕੀ ਹਾਲ ਹੈ, ਇਹ ਕਿਸੇ ਤੋਂ ਲੁਕਿਆ ਨਹੀਂ।
ਹਾਂਜੀ ਬਿਲਕੁਲ।
ਹੁਣ ਬਿਹਾਰ ਦੇ ਵਿੱਚ ਬਿਹਾਰ ਦੀ ਪੁਲਿਸ ਨੇ ਇੱਕ ਸਰਕੂਲਰ ਕੱਢਿਆ ਹੈਗਾ, ਵਾਰਨਿੰਗ ਦਿੱਤੀ ਹੈ ਕਿ ਭਾਈ ਜਿਹੜਾ ਵੀ ਕਿਸਾਨ ਧਰਨੇ ਤੇ ਬੈਠੂਗਾ ਉਸ ਨੂੰ ਸਰਕਾਰੀ ਨੌਕਰੀ ਨਹੀਂ ਮਿਲੂਗੀ, ਕੁਝ ਦਿਨ ਪਹਿਲਾਂ ਕੱਢੇ ਆ। ਤੇ ਦੂਸਰਾ, ਉਹਨਾਂ ਨੂੰ ਜੇ ਕੋਈ ਕੰਟਰੈਕਟ ਹੋਊਗਾ, ਮਤਲਬ ਕੋਈ ਕੰਟਰੈਕਚੁਅਲ ਬੇਸਿਸ ਦੇ ਵਿੱਚ ਮੰਨ ਲਓ ਕੋਈ ਕੰਮ ਹੈ, ਉਹ ਵੀ ਨਹੀਂ ਮਿਲੂਗਾ, ਕੋਈ ਤੁਸੀਂ ਕੰਟਰੈਕਟ ਨਹੀਂ ਲੈ ਸਕਦੇ। ਤੇ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਡੈਮੋਕ੍ਰੈਟਿਕ ਰਾਈਟ ਹੈ, ਜਮਹੂਰੀ ਹੱਕ, ਉਹ ਖੋਇਆ ਜਾ ਰਿਹਾ ਹੈ। ਕਿਤੇ ਨਾ ਕਿਤੇ ਜਿਹੜੇ ਸੂਬੇ ਨੇ, ਜਿੱਥੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਇਹ ਕਿਸਾਨ ਵਿਰੋਧੀ ਸਰਕਾਰਾਂ ਨੇ, ਉੱਥੇ ਇਹ ਸਭ ਚੀਜ਼ਾਂ ਚੱਲ ਰਹੀਆਂ ਨੇ। ਉੱਤਰਾਖੰਡ ਦੇ ਵਿੱਚ ਵੀ ਤੁਸੀਂ ਦੇਖੋ, ਉੱਤਰਾਖੰਡ ਬੀਜੇਪੀ ਦੀ ਸਰਕਾਰ ਹੈ, ਉੱਥੇ ਵੀ ਸਮਝ ਲਓ ਕਿ ਇੱਕ ਐਂਟੀ ਨੈਸ਼ਨਲ ਪੋਸਟ ਪਾਉਣ ਦੇ ਉੱਤੇ ਉਹਨਾਂ ਨੇ ਕਿਹਾ ਕਿ ਅਗਰ ਕੋਈ ਬੰਦਾ ਐਂਟੀ ਨੈਸ਼ਨਲ ਪੋਸਟ ਪਾਊਗਾ, ਉਹਦੇ ਪਾਸਪੋਰਟ ਦੀ ਵੈਰੀਫਿਕੇਸ਼ਨ ਜਿਹੜੀ ਹੈ ਉਹ ਨਹੀਂ ਹੋਊਗੀ। ਠੀਕ ਹੈ, ਉਹਦੀ ਪਾਸਪੋਰਟ ਦੀ, ਉਸ ਬੰਦੇ ਦੀ ਵੈਰੀਫਿਕੇਸ਼ਨ ਨਹੀਂ ਕੀਤੀ ਜਾਊਗੀ। ਜੇ ਜੀ ਐਂਟੀ ਨੈਸ਼ਨਲ ਕਹਿੰਦੇ ਨੇ, ਇਹਨਾਂ ਨੂੰ ਪਹਿਲਾਂ ਪੁੱਛਿਆ ਜਾਏ ਕਿ ਭਾਈ ਐਂਟੀ ਨੈਸ਼ਨਲ ਦੀ ਡੈਫੀਨੇਸ਼ਨ ਕੀ ਹੈ, ਦੇਸ਼ ਧਰੋਹੀ ਕੌਣ ਨੇ? ਠੀਕ ਹੈ, ਜਿਹੜੇ ਕਿਸਾਨ ਅੱਜ ਆਪਣੀ ਕਿਸਾਨੀ ਨੂੰ ਬਚਾਉਣ ਦੇ ਲਈ ਅੱਜ ਆਪਣੇ ਪ੍ਰੋਟੈਸਟ ਕਰ ਰਹੇ ਨੇ, ਉਹ ਐਂਟੀ ਨੈਸ਼ਨਲ ਨੇ ਉਹ?
ਉਹੀ ਨਾ, ਕਿਉਂ ਕਿਹਾ ਜਾ ਰਿਹਾ ਇਹਨਾਂ ਨੂੰ ਕਿ ਇਹ ਐਂਟੀ ਨੈਸ਼ਨਲ ਨੇ? ਅੱਜ ਅਸੀਂ ਕਿਸਾਨ ਜੇ ਆਪਣੇ ਹੱਕ ਲਈ ਲੜਦੇ, ਉਹਨੂੰ ਦੇਸ਼ ਧਰੋਹੀ ਕਿਹਾ ਜਾਂਦਾ ਹੈ। ਆਪਣੇ ਹੱਕ ਲਈ ਲੜਨਾ ਕੀ ਦੇਸ਼ ਧਰੋਹੀ ਕੰਮ ਹੈ?
ਦੇਖੋ, ਗੱਲ ਇਹ ਹੈ ਕਿ ਇਹ ਦੇਸ਼ ਧਰੋਹੀ ਕਹਿ ਰਹੇ ਨੇ ਕਿ ਪ੍ਰੋਟੈਸਟ ਕਰਨਾ ਇਹ ਜਮਹੂਰੀ ਹੱਕ ਹੈ ਉਹਨਾਂ ਦਾ, ਮੈਂ ਪਹਿਲਾਂ ਵੀ ਗੱਲ ਕਰ ਰਿਹਾ, ਪਰ ਜਮਹੂਰੀ ਹੱਕ ਖੋਇਆ ਜਾ ਰਿਹਾ ਹੈ। ਦੇਸ਼ ਧਰੋਹੀ ਤੇ ਇਹ ਕੰਮ ਕਰ ਰਹੇ ਨੇ ਸਰਕਾਰ। ਠੀਕ ਹੈ, ਇਹਨਾਂ ਨੂੰ ਪੁੱਛਿਆ ਜਾਵੇ ਕਿ ਦੇਸ਼ ਧਰੋਹੀ ਦੀ ਡੈਫੀਨੇਸ਼ਨ ਕੀ ਹੈ, ਕੌਣ ਨੇ ਦੇਸ਼ ਧਰੋਹੀ? ਇਹ ਦੇਸ਼ ਧਰੋਹੀ ਉਹ ਨਹੀਂ ਹੈਗੇ ਜਿਹੜੇ ਅੱਜ ਆਪਾਂ ਗੱਲ ਕਰੀਏ ਵੀ ਇੱਕ ਸੂਬੇ ਦੇ ਜਿਹੜੇ ਲੋਕ ਨੇ, ਉਹ ਆਪਣੇ ਅਰਬਾਂ ਰੁਪਏ ਦਾ ਘੁਟਾਲਾ ਲੈ ਕਰਕੇ ਦੂਸਰੇ ਮੁਲਕਾਂ 'ਚ ਜਾਈ ਜਾ ਰਹੇ ਨੇ, ਹੈਨਾ? ਤੇ ਪ੍ਰਧਾਨ ਮੰਤਰੀ ਸਾਹਿਬ ਫਿਰ ਵੀ ਉਸ ਕੁਝ ਨਹੀਂ ਕਰ ਪਾ ਰਹੇ ਜੀ, ਮੈਂ ਜੀ ਇੰਨੀ ਦੇਰ ਤੱਕ ਕਾਲਾ ਧਨ ਵਾਪਸ ਲੈ ਆਉਂਗਾ। ਕਾਲਾ ਧਨ ਜਿਹੜਾ ਹੈਗਾ ਹੋਰ ਜਾਈ ਜਾ ਰਿਹਾ ਵਿਦੇਸ਼ਾਂ ਦੇ ਵਿੱਚ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇੰਨੇ ਸੰਤਰੀ ਮੰਤਰੀ ਜਿਹੜੇ ਹੈ ਉਹ ਘਪਲੇ ਕਰੀ ਜਾਂਦੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਉਹ ਦੇਸ਼ ਧਰੋਹੀ ਉਹ ਨੇ ਕਿ ਆ ਦੇਸ਼ ਧਰੋਹੀ ਉਹ ਨੇ ਜਿਹੜੇ ਆਪਣੇ ਹੱਕਾਂ ਲਈ ਲੜ ਰਹੇ ਨੇ?
ਬਿਲਕੁਲ।
ਇਹ ਤੇ ਦੇਸ਼ ਧਰੋਹੀ, ਦੇਖੋ, ਸਰਕਾਰ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ। ਸਰਕਾਰ ਜੋ ਕਵੇ, ਸੱਤਾ ਦੇ ਵਿੱਚ ਮੌਜੂਦ ਸਰਕਾਰ ਉਹ ਜੋ ਮਰਜ਼ੀ ਕਵੇ, ਉਹ ਉਹਦੇ ਕਹਿਣ ਨੂੰ ਕੀ ਹੈਗਾ? ਸੱਚਾਈ ਨੂੰ ਝੁਠਲਾਇਆ ਨਹੀਂ ਜਾ ਸਕਦਾ।
ਜੀ ਜੀ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਜੋ ਮਰਜ਼ੀ ਕਹੀ ਜਾਣ, ਇਹਨਾਂ ਦੇ ਕਹਿਣ ਨੂੰ ਕੀ ਹੈਗਾ? ਦੇਸ਼ ਧਰੋਹੀ ਦੇ ਅਸਲ 'ਚ ਇਹੀ ਲੋਕ ਨੇ ਜਿਹੜੇ ਆਪਣੇ ਜਿਹੜੇ ਕਨਸਟੀਟਿਊਸ਼ਨਲ ਜਿਹੜੇ ਰਾਈਟਸ ਨੇ ਉਹਨਾਂ ਦਾ ਘਾਣ ਕਰ ਰਹੇ ਨੇ।
ਜੀ, ਕੰਗਨਾ ਰਣੌਤ ਆਖਿਰ ਇਸ ਤਰ੍ਹਾਂ ਦੀ ਟਿੱਪਣੀ ਕਰਦੀ ਕਿਉਂ ਹੈ?
ਦੇਖੋ ਜੀ, ਕੰਗਨਾ ਰਣੌਤ ਨੇ ਗ੍ਰੇਟਾ ਥਨਬਰਗ ਦੇ ਖਿਲਾਫ ਹੀ ਟਿੱਪਣੀ ਕੀਤੀ ਹੈ ਵੀ ਇਹ ਵਿਗੜੀ ਕੁੜੀ ਹੈ।
ਜੀ ਬਿਲਕੁਲ।
ਠੀਕ ਹੈ, ਤੇ ਇਹਨੇ ਆਪਣੇ ਜਿਹੜੇ ਮਨਜੀਤ ਸਿੰਘ ਜੀਕੇ ਨੇ, ਸਾਬਕਾ ਜਿਹੜੇ ਅਕਾਲੀ ਆਗੂ ਨੇ, ਇਹਨਾਂ ਨੇ ਵੀ Twitter ਨੂੰ ਸ਼ਿਕਾਇਤ ਕੀਤੀ ਹੈ ਕਿ ਭਾਈ ਇਹਦੇ ਖਿਲਾਫ ਜਿਹੜੀ ਹੈ ਨੋਟਿਸ, ਕਾਨੂੰਨੀ ਨੋਟਿਸ ਭੇਜਿਆ Twitter ਨੂੰ ਕਿ ਕੰਗਨਾ ਰਣੌਤ ਦੇ ਖਿਲਾਫ ਜਿਹੜੀ ਹੈ ਆਪਣੇ ਕਾਰਵਾਈ ਦੀ ਮੰਗ ਕੀਤੀ ਹੈ। ਗੱਲ ਇਹ ਹੈ ਕਿ ਜਦੋਂ ਇਹਦੇ ਦਫ਼ਤਰ ਭੰਨੇ ਗਏ ਹੈ ਸ਼ਿਵ ਸੇਨਾ ਵੱਲੋਂ ਕੰਗਨਾ ਰਣੌਤ ਦੇ ਮੁੰਬਈ ਦੇ ਵਿੱਚ, ਤੇ ਉਦੋਂ ਵੀ ਇਹ ਸਪੋਰਟਰ ਰਹੀ ਹੈ ਬੀਜੇਪੀ ਦੀ। ਸੋ ਬੀਜੇਪੀ ਗਲਤ ਕਰੇ, ਸਹੀ ਕਰੇ, ਜਾਂ ਮਤਲਬ ਇਹ ਸਰਕਾਰ ਜਿਹੜੀ ਹੈ ਸਹੀ ਕਰੇ, ਇਹਦੇ ਤੇ ਉਹਦੀ ਪੱਖਬਾਜ਼ੀ ਵੀ ਕਰਨੀ ਹੈ। ਕੰਗਨਾ ਰਣੌਤ ਨੂੰ ਖੁਦ ਨਹੀਂ ਪਤਾ ਕਿ ਇਹ ਸੱਚਾਈ ਜਿਹੜੀ ਹੈ ਉਹ ਜਾਣ ਬੁੱਝ ਕੇ ਇਹ ਸੱਚਾਈ ਦੇ ਖਿਲਾਫ ਗੱਲਾਂ ਕਰ ਰਹੀ ਹੈ, ਤੇ ਉਹਨੂੰ ਵੀ ਪਤਾ ਹੋਣਾ ਚਾਹੀਦਾ ਹੈ ਕਿ ਇਹ ਕਿਸਾਨ ਜਿਹੜੇ ਨੇ ਅੱਤਵਾਦੀ ਨਹੀਂ ਹੈਗੇ, ਇਹ ਖਾਲਿਸਤਾਨੀ ਦੇ ਤੇ ਗੱਲਾਂ ਕਰਦੇ ਪਈ ਹੈ, ਇਹਨੂੰ ਕਿਸਾਨੀ ਦਾ ਕੀ ਪਤਾ ਹੈ, ਇਹ ਅੰਦੋਲਨ ਦਾ ਕੀ ਪਤਾ ਹੈ?
ਵਿੰਦਰ ਜੀ, ਕੀ ਲੱਗਦਾ ਹੈ ਕਿ ਹੁਣ ਤੱਕ ਇਹ ਅੰਦੋਲਨ ਹੋਰ ਤਿੱਖਾ ਹੁੰਦਾ ਜਾ ਰਿਹਾ ਹੈ, ਚੱਕਾ ਜਾਮ ਵੀ ਕੀਤਾ ਜਾ ਰਿਹਾ ਹੈ, ਸਰਕਾਰ ਤੇ ਫਿਰ ਵੀ ਕੋਈ ਅਸਰ ਤਾਂ ਪੈ ਨਹੀਂ ਰਿਹਾ, ਲੇਕਿਨ ਹੁਣ ਕਿਸਾਨ ਜਿਹੜੇ ਕਿਸਾਨ ਹੈਗੇ ਨੇ, ਆਗੂ ਹੈਗੇ ਨੇ, ਉਹਨਾਂ ਦੀ ਕੀ ਰਣਨੀਤੀ ਹੋ ਸਕਦੀ ਹੈ, ਕਿਸ ਤਰ੍ਹਾਂ ਇਸ ਅੰਦੋਲਨ ਨੂੰ ਖਤਮ ਕੀਤਾ ਜਾਵੇਗਾ?
ਦੇਖੋ, ਗੱਲ ਇਹ ਹੈ ਕਿ ਜੋ ਸਭ ਚੀਜ਼ਾਂ ਚੱਲ ਰਹੀਆਂ ਨੇ, ਹੈ ਨਾ, ਬੜੀਆਂ ਤਗੜੀਆਂ ਬੈਰੀਕੇਡਿੰਗਸ ਕੀਤੀਆਂ ਜਾ ਰਹੀਆਂ ਨੇ, ਜਿੱਦਾਂ ਕਿ ਚੀਨ ਦਾ ਬਾਰਡਰ ਹੋਵੇ ਜਾਂ ਪਾਕਿਸਤਾਨ ਦਾ ਬਾਰਡਰ ਹੋਵੇ, ਆਪਣੇ ਲੋਕਾਂ ਦੇ ਲਈ ਹੀ ਬੈਰੀਕੇਡਿੰਗਾਂ ਕਰ ਰਹੀ ਹੈ ਸਰਕਾਰ।
ਜੀ ਜੀ ਬਿਲਕੁਲ, ਬਿਲਕੁਲ।
ਸਰਕਾਰ ਇੱਕ ਪਾਸੇ ਤੇ ਕਹਿ ਰਹੀ ਹੈ ਵੀ ਇੱਕ ਫੋਨ ਕਾਲ ਦੀ ਦੂਰੀ ਤੇ ਹੈ, ਜਿੱਦਾਂ ਮੈਂ ਜ਼ਿਕਰ ਕੀਤਾ ਕਿ ਰਕੇਸ਼ ਟਿਕੈਤ ਉਹਨਾਂ ਨੇ ਵੀ ਨੰਬਰ ਮੰਗਿਆ ਹੈ ਨਾ ਤੇ ਦੂਜੇ ਪਾਸੇ ਸਰਕਾਰ ਨੂੰ ਪਤਾ ਹੈ ਇਸ ਚੀਜ਼ ਦਾ ਕਿ ਇਸ ਵੇਲੇ ਥੂ ਥੂ ਅੰਤਰਰਾਸ਼ਟਰੀ ਪੱਧਰ ਤੇ ਥੂ ਥੂ ਹੋ ਰਹੀ ਹੈ ਸਰਕਾਰ ਦੀ।
ਜੀ।
ਉਹ ਸਰਕਾਰ ਇੱਕ ਅੜੀਅਲ ਖੱਚਰ ਦਾ ਰਵੱਈਆ ਅਖਤਿਆਰ ਕਰਕੇ ਬੈਠੀ ਹੈ, ਪਤਾ ਵੀ ਹੈ ਇਹ ਸਭ ਚੀਜ਼ਾਂ ਤੇ ਗਲਤ ਹੋ ਰਹੀਆਂ ਨੇ। ਔਰ ਦੂਜੇ ਪਾਸੇ ਕਿਸਾਨ ਆਗੂਆਂ ਨੇ ਇਹ ਵੀ ਕਹਿ ਦਿੱਤਾ, ਰਕੇਸ਼ ਟਿਕੈਤ ਹੋਰਾਂ ਨੇ, ਕਿ ਭਾਈ ਇਹ ਅਸੀਂ ਅਕਤੂਬਰ ਤੱਕ ਚਾਹੇ ਜੇ ਮੰਨ ਲਓ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਇਹ ਕਾਨੂੰਨ ਨੂੰ ਰੱਦ ਨਾ ਕੀਤਾ ਗਿਆ, MSP ਦਾ ਸਾਨੂੰ ਕਾਨੂੰਨੀ ਗਰੰਟੀ ਨਾ ਦਿੱਤੀ ਗਈ, ਤੇ ਚਾਹੇ ਅਕਤੂਬਰ ਤੱਕ ਸਾਨੂੰ ਬਹਿਣਾ ਪੈ ਜੇ, ਅਸੀਂ ਬੈਠਾਂਗੇ।
ਬਿਲਕੁਲ।
ਮਤਲਬ ਇਹ ਲੜਾਈ ਦਾ, ਇਸ ਅੰਦੋਲਨ ਦਾ ਕੁਛ ਪਤਾ ਨਹੀਂ ਹੈ ਕਦੋਂ ਤੱਕ ਲੰਬਾ ਖਿੱਚਿਆ ਜਾ ਸਕਦਾ ਹੈ ਇਸ ਅੰਦੋਲਨ ਨੂੰ। ਹੁਣ ਦੂਜੇ ਪਾਸੇ ਰਾਜ ਸਭਾ ਦੇ ਵਿੱਚ ਨਰਿੰਦਰ ਸਿੰਘ ਤੋਮਰ ਨੇ ਵੀ ਕਿਹਾ ਕਿ ਭਾਈ ਖੇਤੀ ਕਾਨੂੰਨ ਕਿਸਾਨ ਆਗੂ ਦੱਸ ਰਹੇ ਨੇ ਕਾਲਾ ਕਾਲਾ ਕਾਲਾ, ਤੇ ਸਾਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਇਹ 'ਚ ਹੈ ਕਿ ਕਾਲਾ, ਸਾਨੂੰ ਦੱਸਿਆ ਜਾਵੇ ਵੀ ਕੀ ਹੈ ਕਾਲਾ ਇਹਦੇ 'ਚ। ਦੂਜੇ ਪਾਸੇ ਕਿਸਾਨ ਆਗੂ ਕਹਿ ਰਹੇ ਨੇ ਕਿ ਭਾਈ 11-12 ਬੈਠਕਾਂ ਅਸੀਂ ਕੀਤੀਆਂ ਨੇ, ਅਸੀਂ ਦੱਸ ਰਹੇ ਹਾਂ ਵੀ ਕਈ ਕੁਝ ਕਾਲਾ ਇਹਦੇ 'ਚ, ਠੀਕ ਹੈ, ਪਰ ਸਾਨੂੰ ਤੋਮਰ ਸਾਹਿਬ ਇਹਦੀਆਂ ਖੂਬੀਆਂ ਗਿਣਾ ਦੇਣ, ਸਾਨੂੰ ਸੈਟੀਸਫਾਈ ਕਰ ਦੇਣ।
ਜੀ ਬਿਲਕੁਲ।
ਸਾਨੂੰ ਅੱਜ ਤੱਕ ਤੋਮਰ ਸਾਹਿਬ ਸੈਟੀਸਫਾਈ ਤੇ ਕਰ ਨਹੀਂ ਸਕੇ, ਦੱਸ ਨਹੀਂ ਸਕੇ ਵੀ ਇਹ 'ਚ ਇਹ ਖੂਬੀਆਂ ਹੈਗੀਆਂ ਨੇ। ਭਈ ਦੇਖੋ, ਗੱਲ ਪਤਾ ਕੀ ਹੈ, ਜਦੋਂ ਇੱਕ ਵਾਰੀ ਕਾਨੂੰਨ ਲਾਗੂ ਹੋ ਜਾਂਦਾ, ਤੁਹਾਨੂੰ ਵੀ ਪਤਾ ਉਹਨੂੰ ਮੁੜ ਕੇ ਤੋੜਨਾ ਬੜਾ ਔਖਾ ਹੈ। ਠੀਕ ਹੈ, ਇੱਕ ਵਾਰੀ ਲਾਗੂ ਹੋ ਗਿਆ, ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਮੁੜ ਕੇ ਬਸ ਦੇਸ਼ ਨੂੰ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿੰਨੇ ਵੀ ਸਰਕਾਰੀ ਕੰਪਨੀਆਂ ਹੈਗੀਆਂ ਨੇ, ਸਰਕਾਰੀ ਅਦਾਰੇ ਹੈਗੇ ਨੇ, ਸਰਕਾਰ ਵੇਚਣਾ ਚਾਹੁੰਦੀ, ਚਾਹੇ ਰੇਲਵੇ ਪ੍ਰਾਈਵੇਟਾਈਜ਼ ਕਰ ਰਹੀ ਹੈਗਾ ਨਾ, ਬਹੁਤ ਸਾਰੇ ਖੇਡ ਦੇ ਮੈਦਾਨ, ਏਅਰਪੋਰਟ, LIC ਸੋਚ ਰਿਹਾ ਵੀ ਉਹਦੇ ਤੇ ਜਿਹੜੀ ਸਰਕਾਰ ਜਿਹੜੀ ਆ ਆਪਣੇ ਸ਼ੇਅਰ ਉਹ ਕੱਢ ਲੂਗੀ, ਹੈ ਨਾ। ਤੇ ਉਹਦੇ ਵਿੱਚੋਂ ਦੂਸਰਾ ਬਹੁਤ ਸਾਰੇ ਬੈਂਕ ਜਿਹੜੇ ਹੈਗੇ ਨੇ ਪਹਿਲਾਂ ਵੀ ਪ੍ਰਾਈਵੇਟ ਆਪਣੇ ਹੋ ਗਏ ਨੇ, ਪ੍ਰਾਈਵੇਟ ਕਰ ਰਹੀ ਹੈ, ਦੋ ਬੈਂਕਾਂ ਦਾ ਸੁਣਿਆ ਕਿ ਪ੍ਰਾਈਵੇਟ। ਸੋ ਜਿੰਨੇ ਵੀ ਸਰਕਾਰੀ ਕੰਪਨੀਆਂ ਨੇ ਪੈਸਾ ਕੱਢ ਰਹੀਆਂ ਨੇ, ਉਹ ਬੈਨੀਫਿਟ ਕਿਹਨੂੰ ਮਿਲੂਗਾ ਉਸ ਚੀਜ਼ ਦਾ? ਬੈਨੀਫਿਟ ਆਮ ਲੋਕਾਂ ਨੂੰ ਨਹੀਂ ਮਿਲਣਾ, ਬੈਨੀਫਿਟ ਉਸ ਦਾ ਮਿਲੂਗਾ ਜਿਹੜੇ ਧਨਾਢ ਘਰਾਣੇ ਨੇ, ਕਾਰਪੋਰੇਟ ਸੈਕਟਰ ਨੂੰ। ਇੱਕ ਤਰੀਕੇ ਨਾਲ ਅੰਦਰ ਖਾਤੇ ਇਹ ਪੂਰੇ ਦਾ ਪੂਰਾ ਮੁਲਕ ਜਿਹੜਾ ਹੈ ਉਹ ਅਮੀਰ ਲੋਕਾਂ ਨੂੰ,
ਜੀ, ਵੱਡੇ ਘਰਾਣਿਆਂ ਨੂੰ ਹੀ ਇਹਨਾਂ ਚੀਜ਼ਾਂ ਦਾ ਫਾਇਦਾ ਮਿਲੇਗਾ। ਬਿਲਕੁਲ।
ਠੀਕ ਹੈ, ਉਹਦੇ ਵਿੱਚ ਜਿਹੜਾ ਪਾੜਾ ਹੈ ਹੋਰ ਵਧੂਗਾ ਅਮੀਰ ਔਰ ਗਰੀਬ ਦਾ। ਸੋ ਦੂਜੇ ਪਾਸੇ ਜੋ ਇਹ ਹਾਲਾਤ ਚੱਲ ਰਹੇ ਨੇ, ਅੰਤਰਰਾਸ਼ਟਰੀ ਪੱਧਰ ਤੇ ਇਸ ਚੀਜ਼ ਦੀ ਥੂ ਥੂ ਹੋਈ ਹੈ ਤੇ ਜਿਸ ਤਰੀਕੇ ਨਾਲ ਹਾਲਾਤ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ ਵੀ ਹੁਣ ਕਿੱਧਰ ਦਾ ਰੁਖ ਹੋਊਗਾ, ਕਿਉਂਕਿ ਕਿਸਾਨ ਪੂਰੀ ਤਰੀਕੇ ਨਾਲ ਡਟੇ ਹੋਏ ਨੇ। ਕਿਸਾਨ ਤੇ ਕਹਿ ਰਹੇ ਨੇ ਵੀ ਜਿੰਨੀ ਦੇਰ ਤੱਕ ਇਹ ਕਾਨੂੰਨ ਜਿਹੜੇ ਰੱਦ ਨਹੀਂ ਹੈ, ਅਸੀਂ ਪਿੱਛੇ ਹਟਣ ਵਾਲੇ ਨਹੀਂ।
ਕਿਸਾਨ ਆਗੂਆਂ ਦੇ ਮੁਤਾਬਿਕ ਜਿਵੇਂ ਕਿ 11-12 ਬੈਠਕਾਂ ਕਰ ਚੁੱਕੇ ਨੇ, ਹੁਣ ਤਾਂ ਮੈਨੂੰ ਲੱਗਦਾ ਕਿ 26 ਜਨਵਰੀ ਤੋਂ ਬਾਅਦ ਕੋਈ ਮੀਟਿੰਗ ਵੀ ਨਹੀਂ ਹੋਈ ਇਹਨਾਂ ਦੀ ਆਪਸ ਦੇ ਵਿੱਚ। ਤਾਂ ਕੀ ਲੱਗਦਾ ਹੈ ਕਿ ਹੁਣ ਸਰਕਾਰ ਕੋਈ ਬੈਠਕ ਕਰਨਾ ਹੀ ਨਹੀਂ ਚਾਹੁੰਦੀ?
ਦੇਖੋ, ਜਿਸ ਤਰੀਕੇ ਨਾਲ ਸਰਕਾਰ ਨੇ ਕੋਈ ਇੰਟੀਮੇਸ਼ਨ ਨਹੀਂ ਦਿੱਤਾ, ਅਗਲੀ ਬੈਠਕ ਬਾਰੇ ਕੋਈ ਗੱਲ ਹੀ ਨਹੀਂ ਕੀਤੀ।
ਬਿਲਕੁਲ।
ਸਰਕਾਰ ਇਹੀ ਗੱਲ ਕਰ ਰਹੀ ਹੈ ਜੀ, ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕਰ ਰਹੀ ਹੈ ਜੀ, ਹਮ ਤਾਂ ਇੱਕ ਫੋਨ ਕਾਲ ਕੀ ਦੂਰੀ ਪਰ ਹੈ।
ਜੀ ਬਿਲਕੁਲ।
ਕੀ ਪ੍ਰਧਾਨ ਮੰਤਰੀ ਸਾਹਿਬ ਕੋਲ ਕੋਈ ਅਸਿਸਟੈਂਟ ਨਹੀਂ ਹੈਗੇ ਜਾਂ ਕਮੀ ਹੈ?
ਬਿਲਕੁਲ।
ਜੇ ਮਨਸ਼ਾ ਹੋਵੇ ਵੀ ਅਸੀਂ ਇਸ ਗੱਲ ਨੂੰ ਨੇੜੇ ਲਿਆਉਣਾ ਹੈਗਾ ਤੇ ਮੈਨੂੰ ਨਹੀਂ ਲੱਗਦਾ ਕਿ ਨਾ ਲਿਆਈ ਜਾ ਸਕੇ, ਹੈ ਨਾ। ਅੰਤਰਰਾਸ਼ਟਰੀ ਪੱਧਰ ਤੇ ਜਿਹੜੀ ਇੰਨੀ ਬਦੂਦੀ ਉੱਡੀ ਹੈ, ਇਸ ਚੀਜ਼ ਨੂੰ ਖਤਮ ਕੀਤਾ ਜਾ ਸਕਦਾ।
ਸਰਕਾਰ ਦੀ ਕੋਈ ਵਿਉਂਤਬੰਦੀ ਲੱਗਦੀ ਹੈ ਤੁਹਾਨੂੰ ਕਿ ਉਹ ਕੀ ਕਰ ਸਕਦੀ? ਕਿਉਂਕਿ ਬੈਠਕਾਂ ਤਾਂ ਹੁਣ ਦੇ ਨਹੀਂ ਰਹੇ, ਮੀਟਿੰਗ ਕੋਈ ਫਿਕਸ ਹੋ ਨਹੀਂ ਰਹੀ ਹੈ। ਕੀ ਲੱਗਦਾ ਕਿ ਹੁਣ ਕੀ ਕਰਨਗੇ ਉਹ?
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਸਰਕਾਰ ਨੂੰ ਪਤਾ ਹੈ, ਸਭ ਚੀਜ਼ਾਂ ਦਾ ਪਤਾ ਹੈ ਕਿ ਕੀ ਹੋ ਰਿਹਾ ਹੈ। IT cell ਬੜੇ ਮਜ਼ਬੂਤ ਨੇ ਇਹਨਾਂ ਸਰਕਾਰਾਂ ਦੇ, ਸੱਤਾ 'ਚ ਜਿਹੜੇ ਲੋਕ ਜਾਂ ਬੈਠੇ ਹੁੰਦੇ ਨੇ, ਬਹੁਤ ਪਾਵਰ ਹੁੰਦੀ ਹੈ ਉਹਨਾਂ ਕੋਲ, ਸਭ ਚੀਜ਼ਾਂ ਦੀ ਜਾਣਕਾਰੀ ਹੁੰਦੀ ਹੈ, ਹਰ ਚੀਜ਼ਾਂ ਦਾ ਇਲਮ ਹੁੰਦਾ ਹੈ। ਉਹ ਮੀਸਣੇ ਬਣੇ ਪਏ ਨੇ, ਜਾਣ ਬੁੱਝ ਕੇ ਮੀਸਣੇ ਬਣੇ ਪਏ ਨੇ। ਔਰ ਇਹ ਜਿਹੜੀ ਚੀਜ਼ ਹੈ, ਇਹ ਦੇਸ਼ ਦੀ ਲਈ ਬਹੁਤ ਮੰਦਭਾਗੀ ਗੱਲ ਹੈ। ਦੇਸ਼ ਕੱਲਾ ਸਰਕਾਰ।
ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੂੰ ਹਰ ਇੱਕ ਚੀਜ਼ ਦਾ ਪਤਾ ਹੁੰਦਾ ਆ, ਇਹਨਾਂ ਦੀ ਹਰ ਚੀਜ਼ ਸਟਰੋਂਗ ਹੈਗੀ ਹੈ, ਤਾਂ ਕਿਤੇ ਕਿਤੇ ਉਹਨਾਂ ਨੂੰ ਪਤਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਕਾਨੂੰਨ ਰੱਦ ਕਰਨਾ ਪਏਗਾ।
ਬਿਲਕੁਲ, ਉਹਨਾਂ ਨੂੰ ਪਤਾ ਇਸ ਚੀਜ਼ ਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਾਨੂੰਨ ਰੱਦ ਕਰਨਾ ਹੀ ਪਊਗਾ, ਹੋਰ ਕੋਈ ਹੱਲ ਹੀ ਨਹੀਂ ਹੈ।
ਫਿਰ ਇਹ ਖੇਚਲਬਾਜ਼ੀ ਕਿਉਂ, ਜਦੋਂ ਉਹਨਾਂ ਨੂੰ ਪਤਾ ਹੀ ਹੈ, ਇਸ ਚੀਜ਼ ਦਾ ਅੰਦਾਜ਼ਾ ਹੈਗਾ ਹੀ ਉਹਨਾਂ ਨੂੰ?
ਇੱਕ ਨਾ ਸਾਡੇ ਮੁਲਕ ਦੇ ਵਿੱਚ ਇੱਕ ਬੜੀ ਭੈੜੀ ਆਦਤ ਹੈ ਬਗੈਰ ਕਾਰਨ ਤੋਂ ਈਗੋ, ਹੰਕਾਰ ਦੀ। ਵੀ ਨਹੀਂ, ਮੈਂ ਝੁਕਣਾ ਨਹੀਂ ਹੈ, ਮੈਂ ਝੁਕਣਾ ਨਹੀਂ। ਸਰਕਾਰ ਦਾ ਵੀ ਉਹੀ ਮਨਸ਼ਾ ਹੈ ਕਿ ਨਹੀਂ, ਅਸੀਂ ਤੇ ਝੁਕਣਾ ਹੀ ਨਹੀਂ। ਝੁਕਣਾ ਕਿਹਨਾਂ ਅੱਗੇ? ਆਪਣੇ ਅੱਗੇ। ਅਗਰ ਦੇਸ਼ ਦੀ ਖੁਸ਼ਹਾਲੀ ਵਾਸਤੇ, ਕਿਸਾਨਾਂ ਦੀ ਖੁਸ਼ਹਾਲੀ ਵਾਸਤੇ, ਦੇਸ਼ ਹੁਣ ਜੇ ਸਰਕਾਰ ਦੀ, ਕੁਝ ਲੋਕਾਂ ਦੀ ਮਨਸ਼ਾ ਹੀ ਇਹ ਹੈ ਕਿ ਅਸੀਂ ਤੇ ਆਪਣੇ ਦੇਸ਼ ਨੂੰ ਕਾਰਪੋਰੇਟ ਘਰਾਣੇ ਅੱਗੇ ਵੇਚ ਹੀ ਦੇਣਾ ਹੈ, ਤੇ ਫਿਰ ਉਹਦੀ ਤੁਹਾਨੂੰ ਪਤਾ ਹੀ ਹੈ ਫਿਰ ਕੀ ਕੁਝ ਕਰ ਸਕਦੇ ਹੋ, ਤੇ ਫਿਰ ਅੜੀਅਲ ਰਵੱਈਆ ਹੀ ਹੋ ਗਿਆ ਨਾ, ਆਕੜਬਾਜੀ ਹੋ ਗਈ ਵੀ ਮੈਂ ਹੀ ਆ ਸਭ ਕੁਝ, ਮੈਂ ਹੀ ਆ, ਮੈਂ ਤੇ ਉੱਤੇ ਤੇ ਕੋਈ ਹੈ ਹੀ ਨਹੀਂ। ਉਹ ਤੇ ਰਾਜੇ ਮਹਾਰਾਜਿਆਂ ਵਾਲੀ ਗੱਲ ਹੋ ਗਈ ਨਾ ਵੀ ਪੁਰਾਣੇ ਸਮਾਂ 'ਚ ਮੋਨਾਰਕੀ ਸਿਸਟਮ ਹੁੰਦਾ ਸੀ, ਜੋ ਇੱਕ ਵਾਰੀ ਰਾਜੇ ਨੇ ਕਹਿ ਦਿੱਤਾ ਉਹ ਫਾਈਨਲ ਹੁੰਦਾ ਸੀ। ਪਰ ਇਹ ਜਿਹੜਾ ਜਮਹੂਰੀਅਤ ਹੈ, ਇਹਦੇ ਵਿੱਚ ਇਦਾਂ ਨਹੀਂ ਹੁੰਦਾ। ਇਹ ਲੋਕਾਂ ਦੀ ਸਰਕਾਰ ਹੁੰਦੀ ਹੈ, ਲੋਕਾਂ ਵੱਲੋਂ ਚੁਣੇ ਗਏ ਹੁੰਦੇ ਨੇ। ਦੇਸ਼ ਕਿਸੇ ਇੱਕ ਬੰਦੇ ਦਾ ਨਹੀਂ ਹੈ, ਦੇਸ਼ ਸਾਰਿਆਂ ਦਾ ਹੀ ਹੈ।
ਜੀ ਬਿਲਕੁਲ। ਜੀ ਵਰਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਵੇਲੇ ਹੁਣ ਮੈਂ ਇਹ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਨੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤਾਂ ਜਿਵੇਂ ਕਿ ਵਰਿੰਦਰ ਜੀ ਦੇ ਨਾਲ ਅਸੀਂ ਕਿਸਾਨੀ ਮੁੱਦਿਆਂ ਨੂੰ ਲੈ ਕੇ ਵੱਖ-ਵੱਖ ਜਿਹੜੇ ਵੀ ਮਾਹੌਲ ਹਾਲਾਤ ਬਣਦੇ ਜਾ ਰਹੇ ਨੇ, ਅੱਜ ਚੱਕਾ ਜਾਮ ਸੀ, ਉਹਨਾਂ ਦੇ ਉੱਤੇ ਅਸੀਂ ਚਰਚਾ ਵਿਚਾਰ ਕੀਤਾ ਹੈ। ਇਸੇ ਤਰ੍ਹਾਂ ਹੀ ਕੱਲ੍ਹ ਅਸੀਂ ਫਿਰ ਹਾਜ਼ਰ ਹੋਵਾਂਗੇ ਕਿਸਾਨੀ ਮੁੱਦਿਆਂ ਨੂੰ ਲੈ ਕੇ, ਜੋ ਵੀ ਹਾਲਾਤ ਹੋਣਗੇ ਉਹਨਾਂ ਦੇ ਉੱਤੇ ਗੱਲਬਾਤ ਕਰਾਂਗੇ, ਚਰਚਾ ਕਰਾਂਗੇ। ਦੇਖਦੇ ਰਹੋ SMZ news.